ਨੀ ਜੀਤੋ ਭੈਣ, ਕੀ ਕਰਦੀ ਐ?
ਨੀ ਆ ਜਾ ਭੈਣ, ਲੰਘ ਆ। ਕੁਛ ਨੀ, ਮਾੜਾ ਜਿਹਾ ਟੋਕਾ ਹੀ ਲਾ ਰਹੀ ਆ।
ਹੋਰ ਸੁਣਾ, ਕੀ ਹਾਲ ਚਾਲ ਆ?
ਬਾ ਵਧੀਆ ਵਧੀਆ, ਤੂੰ ਦੱਸ। ਆ ਜਾ।
ਮੈਂ ਠੀਕ ਆ।
ਮੈਂ ਇੱਥੇ ਹੀ ਬਹਿ ਜਾ ਭੈਣ ਆਏ।
ਬੜੀਆਂ ਸਲਾਈਆਂ ਸਲੂਈਆਂ ਕਰਨ ਡਈ ਆ।
ਉਹ ਭੈਣ, ਕਿਹੜੀਆਂ ਸਿਲਾਈਆਂ ਆ, ਕੁੜੀ ਦਾ ਕੁੜਤਾ ਜਿਹਾ ਫਟ ਗਿਆ ਮਾੜਾ ਜਿਹਾ, ਮੈਂ ਟੋਕਾ ਲਾ ਰਹੀ ਆ।
ਹਾਂ। ਅੱਛਾ, ਮੈਂ
ਵਿਹਲੀ ਬੈਠੀ ਨੂੰ ਨਾ ਮਾਂ ਨੂੰ ਤਾਂ ਨਾ ਐ ਸਮਝਿਆ ਹੁੰਦਾ ਇਹਨਾਂ ਨੇ ਜਿੱਦਾਂ ਵਿਹਲੀ ਐ, ਐਡੀ ਜਵਾਨ ਧਵਾਨ ਹੋ ਗਈ ਐ, ਇਹ ਨੀ ਕਿ ਆਪੇ ਹੀ ਕਰ ਲਾ ਮਾੜਾ ਜਿਹਾ ਕੰਮ।
ਨਹੀਂ ਭੈਣਾ, ਕੋਈ ਨੀ, ਅੱਜ ਕੱਲ ਦੀਆਂ ਕੁੜੀਆਂ ਤੂੰ ਤੈਨੂੰ ਪਤਾ ਹੀ ਆ, ਸਾਡੇ ਜ਼ਮਾਨੇ ਗਏ ਜਦੋਂ ਮਾਵਾਂ ਇੰਨਾ ਬੰਨ੍ਹਦੀਆਂ ਹੁੰਦੀਆਂ ਸੀ।
ਹਾਂ, ਹਮ, ਸਹੀ ਗੱਲ।
ਹੈਂ?
ਅੱਜ ਕੱਲ ਦਾ ਜ਼ਮਾਨਾ।
ਨੀ ਭੈਣਾ, ਹੈ ਹੈ ਨੀ ਸਵੇਰੇ ਸਕੂਲਾਂ ਨੂੰ ਜਾਣਾ, ਖਸਮਾਂ ਨੂੰ ਖਾਣਾ, ਸਾਰੇ ਟੱਬਰ ਦਾ ਲੰਗਰ ਵੀ ਪਕਾ ਕੇ ਜਾਣਾ ਮਾਂ ਨਾਲ, ਪੋਚੇ ਕਹਿਣਾ ਸਫਾਈਆਂ ਕਰਕੇ ਜਾਓ ਸਕੂਲੇ।
ਸਹੀ। ਹਾਂ।
ਹੈਂ, ਤੇ ਕੀ ਸਾਡੀ ਰੇਲ ਬਣਾਉਂਦੀਆਂ ਹੁੰਦੀਆਂ ਸੀ ਸਾਡੀਆਂ ਮਾਵਾਂ ਵੀ ਵੈਸੇ।
ਸਹੀ ਗੱਲ ਭੈਣ, ਮੇਰੀ ਬੇਬੇ ਤਾਂ ਗੋਹਾ ਕੂੜਾ ਵੀ ਕਰਾਉਂਦੀ ਸੀ। ਮੈਂ ਹਾਲੇ ਪੰਜੀ ਸਾਲਾਂ ਦੀ ਹੋਈ ਨੀ ਤੇ ਗੋਹਾ ਕੂੜੇ ਨੂੰ ਲਾਤਾ ਸੀ ਮੇਰੀ ਮਾਂ ਨੇ, ਤੇ ਅੱਜ ਪੱਚੀਆਂ ਸਾਲਾਂ ਦੀ ਹੋ ਗਈ ਹੈ, ਆਪਣਾ ਇੱਕ ਟੋਕਾ ਨੀ ਲੱਗਦਾ ਇਹਨਾਂ ਤੋਂ।
ਹਾਂ। ਫੇਰ? ਉਹ ਨਹੀਂ ਲੱਗਦਾ, ਨੀ ਨਹੀਂ ਲੱਗਦਾ। ਤੈਨੂੰ ਕੀ ਦੱਸਾਂ ਮੈਂ ਅੱਜ ਕੱਲ ਦੀ ਕੁੜੀਆਂ ਦੀ, ਤੈਨੂੰ ਨਵੀਂ ਗੱਲ ਪਤਾ ਲੱਗੀ ਕੋਈ?
ਕਿਉਂ, ਕੀ ਹੋਇਆ ਭੈਣ?
ਤੈਨੂੰ ਪਤਾ ਤੇਰੇ ਗੁਆਂਢ ਕੀ ਹੁੰਦਾ ਫਿਰਦਾ?
ਮੇਰੇ ਗੁਆਂਢ?
ਹਾਂ।
ਕਿਉਂ, ਕੀ ਹੋਇਆ?
ਆ ਤੇਰੇ ਗੁਆਂਢੀਆਂ ਦੀ ਕੁੜੀ ਜਿਹੜੀ ਆ, ਦੌੜ ਗਈ ਕਿਸੇ ਨਾਲ।
ਹਾਂ। ਕੌਣ, ਬੰਤੋ ਦੀ ਕੁੜੀ?
ਆਹੋ।
ਉੱਥੋਂ।
ਤੇ ਤੈਨੂੰ ਨੀ ਪਤਾ ਜਿਵੇਂ ਐ ਕਰਦੀ ਆ।
ਹਾਏ ਨਹੀਂ, ਵੱਡੇ ਮਹਾਰਾਜ ਦੀ ਸਹੁੰ ਲੱਗੇ, ਮੈਨੂੰ ਤਾਂ ਕੱਖ ਨਹੀਂ ਪਤਾ।
ਹੂੰ। ਹੂੰ।
ਭੈਣ, ਘਰ ਦੇ ਕੰਮਾਂ ਚੋਂ ਹੀ ਵਿਹਲ ਨਹੀਂ ਮਿਲਦੀ, ਬਾਹਰ ਨਿਕਲ ਕੇ ਗੁਆਂਢੀਆਂ ਦੀ ਸੁਆਹ ਕੀ ਲੈਣੀ ਆ ਦੱਸ ਮੈਂ।
ਨਹੀਂ, ਸੂਹਾਂ ਵਾਲੀ ਕਿਹੜੀ ਗੱਲ ਐ, ਅਸੀਂ ਸੂਹਾਂ ਲੈਂਦੇ ਫਿਰਦੇ ਆ।
ਹਮ, ਉਹ ਅਮ, ਕੀ ਕਹਿੰਦੇ ਐ, ਉਹ ਨਹੀਂ ਭੈਣ, ਤੂੰ ਚੱਲ ਤੇਰਾ ਉੱਠਣਾ ਬੈਠਣਾ ਹੈਗਾ ਆ, ਮੈਂ ਤਾਂ ਬਾਹਲਾ ਮੂੰਹ ਨਹੀਂ ਲਾਉਂਦੀ ਇਹਨਾਂ ਨੂੰ।
ਹੂੰ। ਹੂੰ, ਨਾ ਅਸੀਂ ਵੀ ਨੀ ਏਦਾਂ ਦਿਆਂ ਨੂੰ ਮੂੰਹ ਲਾਈਦਾ। ਹਾਂ।
ਨਾ ਨਾ ਭੈਣ, ਸਹੀ ਗੱਲ, ਮੇਰੀ ਤਾਂ ਆਪਣੀ ਜਵਾਨ ਧਵਾਨ ਕੁੜੀ ਹੈ ਘਰੇ, ਮੈਂ ਦੱਸ ਉਹਨਾਂ ਨੂੰ ਮੂੰਹ ਲੱਗਦਾ?
ਹੂੰ।
ਮੇਰੀ ਕੁੜੀ ਨੂੰ ਵੀ ਰੰਗਤ ਚੜ ਜੂ ਭਰਾਵਾ, ਜਿੱਦਾਂ ਮਰਜ਼ੀ, ਪਰ ਮੇਰੀ ਕੁੜੀ ਇਹੋ ਜਿਹੀ ਨਹੀਂ ਹੈਗੀ।
ਹੂੰ। ਹੂੰ, ਇੱਕ ਤੈਨੂੰ ਦੱਸ ਦਿੰਨੀ ਗੱਲ।
ਹਾਂ।
ਹੈਂ, ਨਿਗਾਹ ਆਪਣੀ ਕੁੜੀ ਤੇ ਵੀ ਰੱਖੀ।
ਕਿਉਂ, ਕੀ ਹੋਇਆ?
ਨਾ ਨਾ, ਹੂੰ, ਹੋਏ ਤੇ ਹੀ ਹੋਣਾ ਹੁੰਦਾ। ਮਾਂ ਪਿਓ ਨੂੰ ਚਾਹੀਦਾ ਜਵਾਨ ਧੀ ਪੁੱਤ ਹੋ ਗਿਆ ਤੇ ਨਿਗਾਹ ਰੱਖੇ। ਮੈਂ ਤਾਂ ਆਪਦੇ ਮੁੰਡਿਆਂ ਦੇ ਫੋ- ਫੋਨ ਫੋਨ ਦੇਖਦੀ ਰਹਿੰਦੀ, ਉਹ ਤਾਂ ਸੁੱਤੇ ਪਏ ਹੁੰਦੇ ਆ, ਮੈਂ ਤਾਂ ਜਾ ਕੇ ਫੋਨ ਸਾਰੇ ਫਰੋਲ ਦਿੰਨੀ।
ਹੈਂ?
ਮੈਂ ਨੀ ਮੁੰਡਿਆਂ ਦਾ ਵੀ ਵਸਾਹ ਖਾਂਦੀ।
ਹਾਏ ਨੀ ਭੈਣ, ਤੂੰ ਤਾਂ ਮੈਨੂੰ ਫਿਕਰਾਂ 'ਚ ਹੀ ਪਾ ਛੱਡਿਆ।
ਹਾਂ। ਨਾ, ਫਿਕਰਾਂ 'ਚ ਕੀ ਪਾਣਾ, ਉਹਦੀ ਕਰਤੂਤ ਸੁਣ ਲੈ ਕੁੜੀ ਦੀ।
ਹੈਂ?
ਹਾਂ।
ਕਿਉਂ, ਕੀ ਹੋਇਆ?
ਵੈਸੇ ਤਾਂ ਤੈਨੂੰ ਪਤਾ ਹੀ ਹੋਣਾ, ਤੇਰੀ ਗਵਾਂਢਣ ਆ।
ਮੈਂ ਦੱਸ ਭੈਣ, ਤੈਨੂੰ ਕਿਹਾ ਤਾਂ ਨਾ, ਵੱਡੇ ਮਹਾਰਾਜ ਦੀ ਸਹੁੰ ਲੱਗੇ, ਮੈਨੂੰ ਕੱਖ ਨਹੀਂ ਪਤਾ।
ਹੂੰ।
ਸੁਣ ਲਾ ਫਿਰ। ਨੀ ਆ ਜਿਹੜੇ ਫੋਨਾਂ ਨੇ ਅੱਗ ਲਾਏ ਨੀ, ਆ ਕਿਹੜਾ ਇੰਸਟਾਗ੍ਰਾਮ ਕੇ ਇੰਸਟਾਗ੍ਰਾਮ ਤੇ ਕੀ ਪਾਉਂਦੀਆਂ ਇਹ ਬਣਾ ਬਣਾ ਕੇ ਐ।
ਹੈਂ?
ਹਾਂ, ਉਹ ਓਏ ਉਹ ਮੈਂ ਤਾਂ ਆ ਵੇਖ, ਮੈਂ ਉਹਨੂੰ ਜਾਣ ਕੇ ਫੋਲੋ ਕੀਤਾ। ਮੈਂ ਕਿਹਾ ਮੈਂ ਵੇਖਾਂ ਕਰਦੀਆਂ ਕੀ ਐ ਸਾਡੇ ਮਹੱਲੇ ਦੀਆਂ ਕੁੜੀਆਂ।
ਹਾਂ। ਨੀ ਭੈਣ, ਤੈਨੂੰ ਚਲਾਉਣਾ ਆਉਂਦਾ ਏ?
ਹਾਂ। ਆਹੋ, ਮੈਂ ਸਿੱਖਿਆ।
ਹੈਂ?
ਹੈਂ, ਬਿੱਟੂ ਦੇ ਪਾਪੇ ਤੋਂ ਸਿੱਖਿਆ ਮੈਂ।
ਮੈਨੂੰ ਵੀ ਦਿਖਾ ਤਾ ਮਾੜਾ ਜਿਹਾ।
ਹਾਂ, ਆ ਵੇਖ।
ਭੈਣ, ਮੈਂ ਵੀ ਲਾ ਜਰਾ ਫੋਨ ਤੇ ਨਿਆਣਾ।
ਇਹ ਖੜ ਜਾ, ਖੜ ਜਾ, ਮੈਨੂੰ ਐਨਕ, ਇਹ ਐਨਕ ਆ ਰਹੀ। ਆਹੋ, ਇਹ ਆ ਆ ਵੇ ਆ ਵੇ।
ਭੈਣ, ਮੈਂ ਵੀ ਲਾ ਹੀ ਲਾਂ, ਮੈਨੂੰ ਕਿਹੜਾ ਦਿਸਦਾ ਹੈ, ਅੰਨੀ ਹੋਈ ਪਈ ਆ ਮੈਂ ਵੀ।
ਆਹੋ, ਲਾ ਤੂੰ, ਤੈਨੂੰ ਮੈਂ ਦਿਖਾ। ਇਹ ਮੈਂ ਮਹੱਲੇ ਦੀਆਂ ਸਾਰੀਆਂ ਕੁੜੀਆਂ ਮੁੰਡਿਆਂ ਨੂੰ ਕੀਤਾ ਫਾਲੋ। ਮੈਂ ਕਿਹਾ ਹਾਂ, ਮੈਂ ਕਿਹਾ ਦੇਖਾਂ ਤਾਂ ਸਹੀ ਕੰਜਰ ਕਰਦੇ ਕੀ ਆ ਇਹ।
ਹੈਂ?
ਹਾਂ, ਆ ਵੇਖ।
ਸਹੀ ਗੱਲ ਹੈ ਭੈਣ, ਚੰਗਾ ਕੀਤਾ ਤੂੰ।
ਆਹੋ, ਇੱਧਰ ਵੇਖ।
ਕੋਈ ਕੋਈ ਤਾਂ ਹੋਵੇ ਜਿਹਨੂੰ ਪਤਾ ਹੋਵੇ ਨਿਆਣੇ ਕਾ।
ਹਾਂ, ਆਵੇ ਆਵੇ।
ਨਹੀਂ, ਮੇਰੀ ਕੁੜੀ ਨੂੰ ਵੀ ਫੋਲੋ ਕੀਤਾ ਤੂੰ?
ਤੇ ਹੋਰ ਤੇਰੀ ਕੁੜੀ ਮਹੱਲਿਓਂ ਬਾਹਰ ਆ?
ਹਾਂ।
ਨਹੀਂ, ਪਰ ਤੇਰੀ ਕੁੜੀ ਨਹੀਂ, ਤੇਰੀ ਕੁੜੀ ਵਧੀਆ ਵਧੀਆ ਏਦਾਂ ਨਹੀਂ ਕਰਦੀ।
ਸੱਚੀ?
ਜਿੱਦਣ ਹਾਂ ਜਿੱਦਣ ਕਰਨ ਲੱਗ ਪਈ, ਉਦਣ ਮੈਂ ਹੀ ਵੱਢ ਦੇਣੀ ਆ। ਤੇਰੇ ਤੱਕ ਮੈਂ ਬਾਅਦ ਚ ਹੀ ਪਹੁੰਚਣ ਦੇਣੀ ਆ। ਮੇਰੀ ਧੀ ਨਹੀਂ ਉਹ? ਇੰਨਾ ਕੁ ਹੱਕ ਹੈਗਾ ਹੀ ਆ ਮੇਰਾ।
ਨਹੀਂ ਨਹੀਂ ਭੈਣ, ਮੈਂ ਕਹਿੰਦੀ ਤੂੰ ਤੂੰ ਟੋਟੇ ਕਰਦੀ ਆ ਉਹਦੇ, ਇਹੋ ਜਿਹੀ ਕੋਈ ਹਰਕਤ ਸਾਹਮਣੇ ਆਈ ਤਾਂ।
ਹਾਂ ਹਾਂ, ਨਹੀਂ ਮੈਨੂੰ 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 ਦੇਖ ਭੈਣ, ਮੈਨੂੰ ਤੇਰੇ ਤੇ ਯਕੀਨ ਆ, ਮੈਨੂੰ ਪਤਾ ਤੂੰ ਮੈਨੂੰ ਆਪਣੀ ਸਮਝਦੀ ਆ ਤੇ ਮੇਰੀ ਵੀ ਧੀ ਆ, ਮੈਂ ਪੂਰੀ ਨਿਗਰਾਨੀ ਰੱਖੀ ਆ, ਤੂੰ ਬੇਫਿਕਰ ਹੋ ਜਾ।
ਹਾਂ।
ਉਹਦਾ ਤਾਂ ਮੈਨੂੰ ਪਤਾ ਸੀ। ਨੀ ਉਹਦੇ ਆ ਵੇਖ, ਆ ਪੜ੍ਹ ਕਮੈਂਟ, ਆ ਪੜ੍ਹ।
ਹਾਏ ਨੀ ਮੈਂ ਮਰ ਜਾ, ਅੱਗ ਲੱਗਣੇ।
ਹਮ, ਦੇ
ਵੈਸੇ ਲਿਖਿਆ ਕੀ ਹੈ?
ਹੈਂ, ਤੇ ਤੂੰ ਅੱਗ ਲੱਗਣੇ ਐਵੇਂ ਕਹਿ ਤਾ।
ਉਹ ਤਾਂ ਮੈਂ ਫੋਟੋ ਦੇਖ ਕੇ ਕਿਹਾ ਤਾ ਹੈ।
ਹਾਂ, ਤੇ ਤੈਨੂੰ ਅੰਗਰੇਜ਼ੀ ਨਹੀਂ ਆਉਂਦੀ?
ਓਦਾਂ ਪੜ੍ਹੀ ਤਾਂ ਮੈਂ ਬਾਹਲੀ ਆ, ਅੰਗਰੇਜ਼ੀ 'ਚ ਥੋੜਾ ਕਮਜ਼ੋਰ।
ਹਾਂ। ਅੱਛਾ, ਕਿੰਨੀਆਂ ਪੜ੍ਹੀ?
ਪਹਿਲੀ ਜਮਾਤ ਤੱਕ ਤੇ ਪੜ੍ਹੀ ਆ ਮੈਂ।
ਅੱਛਾ, ਪਹਿਲੀ ਤੱਕ ਪਾਸ ਕੀਤੀ ਸੀ?
ਹਾਂ। ਆਹੋ, ਪਾਸ ਹੋਈ ਸੀ ਮੈਂ।
ਲੈ, ਬਾਹਲੀਆਂ ਪੜ੍ਹ ਗਈ ਤੂੰ ਤਾਂ ਫਿਰ।
ਹਾਂ।
ਹੈਂ?
ਹਮ, ਮੇਰੇ ਪਿਓ ਨੇ ਪੜ੍ਹਾਤਾ ਸੀ ਮੈਨੂੰ।
ਅੱਛਾ, ਤੈਨੂੰ ਤਾਂ ਫਿਰ ਬਹੁਤਾ ਹੀ ਪੜ੍ਹਾਤਾ।
ਹਾਂ, ਤੂੰ ਕਿੰਨਾ ਪੜ੍ਹੀ ਹੈ?
ਹੂੰ। ਪੰਜ ਪੜ੍ਹੀ ਆ ਮੈਂ।
ਹਾਏ ਮੈਂ ਮਰ ਜਾ,
ਹਾਂ, ਪੰਜ ਪਾਸ ਹਾਂ।
ਤੂੰ ਤਾਂ ਮੇਰੇ ਨਾਲੋਂ ਵੱਧ ਪੜ੍ਹੀ ਹੈ ਵੇ।
ਹੂੰ। ਤੇ ਹੋਰ ਐਵੇਂ ਥੋੜੀ ਮੈਂ ਫੋਨ ਚਲਾਨੀ, ਸਾਰਿਆਂ ਦੇ ਨਿਗਰਾਨੀ ਰੱਖੀ ਮੈਂ, ਐਵੇਂ ਥੋੜੀ ਰੱਖੀ।
ਆਹੋ। ਹਾਂ।
ਪੜ੍ਹੀ ਲਿਖੀ ਕੁੜੀ ਆ ਮੈਂ। ਹਾਂ, ਪੰਜ ਜਮਾਤਾਂ ਪਾਸ ਆ ਪੂਰੀਆਂ।
ਸਹੀ ਗੱਲ ਹੈ ਭੈਣ। ਹਾਂ, ਤਾਂ ਹੀ ਤਾਂ ਮੈਨੂੰ ਆਉਂਦਾ ਨੀ ਭੈਣ ਇਸ ਇੰਸਟਾਗ੍ਰਾਮ ਸੁਸਟਾਗ੍ਰਾਮ ਚਲਾਉਣੇ, ਮੇਰੇ ਵੱਸੋਂ ਬਾਹਰ
ਹੂੰ। ਤੈਨੂੰ ਮੈਂ ਸਿਖਾਊਂ, ਇਹ ਮੈਂ ਸਿਖਾਊਂ ਤੈਨੂੰ, ਕੁਛ ਨਹੀਂ ਹੈਗਾ ਇਹਦੇ 'ਚ।
ਹੈ।
ਆਹੋ, ਤੂੰ ਉਹ ਛੱਡ, ਸਿਖਾ ਦੂੰਗੀ। ਤੂੰ ਪਹਿਲਾਂ ਆ ਵੇਖ, ਆ ਵੇਖ, ਇਹ ਆ ਵੇਖ, ਆ ਵੇਖ।
ਹਾਂ ਹਾਂ, ਹਾਂ, ਮੈਨੂੰ ਕੀ ਲਿਖਿਆ?
ਤੇਰੇ ਨੈਣ ਬੜੇ ਨਸ਼ੀਲੇ। ਹਾਂ, ਹੈਂ ਫੇਰ
ਭੈਣ ਦੇ ਭਰਾਵੋ, ਅੱਗ ਲੱਗਣੇ ਹੋ, ਚਸ਼ਮੇ ਉਹਨੂੰ ਇੰਨੇ ਮੋਟੇ ਲੱਗੇ ਐ ਤੇ ਕਾਹਦੇ ਨੈਣ ਨਸ਼ੀਲੇ ਉਹਦੇ?
ਕੀ ਪਤਾ ਉਹਨਾਂ ਨੂੰ ਕੀ ਨਜ਼ਰ ਆਉਂਦਾ ਹੈ।
ਹਾਏ, ਅੱਗ ਲੱਗਣੇ, ਮੈਂ ਕਹਿੰਦੀ ਆ।
ਨੈਣ ਨਸ਼ੀਲੇ ਹੈ, ਤੇਰੀ ਤੋਰ, ਤੇਰੀ ਤੋਰ ਮਸਤਾਨੀ।
ਹਾਏ, ਫਿੱਟੇ ਮੂੰਹ ਤੇਰਾ ਲਿਖਣ ਵਾਲੇ ਦਾ ਵੀ।
ਹਾਂ, ਨਾ ਤੇ ਇਹ ਐ ਕਰਕੇ ਪਾਣਗੀਆਂ ਤੇ ਮੁੰਡਿਆਂ ਨੇ ਤਾਂ- ਮੁੰਡੇ ਤਾਂ ਹੁੰਦੇ ਕੰਜਰ,
ਸਹੀ ਗੱਲ ਹੈ ਭੈਣ।
ਆਪ ਹੀ ਇਹ ਮਗਰ ਲਾਉਂਦੀਆਂ। ਐ, ਨਹੀਂ ਹੋਰ ਵੀ ਬਥੇਰਾ ਕੁਛ ਨਹੀਂ, ਮੈਂ ਤੈਨੂੰ ਕੀ ਕੀ ਕੁਛ ਦੱਸਾਂ, ਛੱਡ।
ਹਮ,
ਤੈਨੂੰ ਮੈਂ ਬਸ ਮੋਟਾ ਮੋਟਾ ਦੱਸਤਾ, ਬਥੇਰਾ ਕੁਛ ਆ।
ਹਾਏ ਭੈਣ,
ਆਹੋ, ਇਹ ਵਿੱਚ ਇੱਕ ਦੋ ਜਣਿਆਂ ਤੇ ਲਵ you love you ਲਿਖਿਆ।
ਹੈਂ ਵੇ,
ਆਹੋ, ਚੁੱਪ ਕਰ ਜਾ। ਹਾਏ, ਮੈਂ ਤੈਨੂੰ ਕੀ ਦੱਸਾਂ, ਕੁੜੀਆਂ ਦਾ ਕਿੰਨਾ ਕੰਮ ਖਰਾਬ
ਹਾਏ ਰੱਬਾ ਮੇਰਿਆ। ਨੀ ਭੈਣ, ਮੇਰੀ ਕੁੜੀ ਨੇ ਤਾਂ ਨੀ ਫਾਲੋ ਕੀਤਾ ਇਹਨੂੰ?
ਕੀਤਾ ਆ। ਹੋਰ ਤੇਰੀ ਕੁੜੀ ਬਾਰੀ ਆ।
ਹਾਏ ਨੀ, ਆਵੇ ਸਹੀ ਅੱਜ ਘਰੇ, ਮੈਂ ਦੱਸਦੀ ਆ।
ਹੂੰ
ਮੈਂ ਕਹਿੰਦਾ ਇਹਨੂੰ ਕਰ ਪਹਿਲੇ ਦਫਾ ਹੁਣ, ਇਹਨੂੰ ਕੱਢ ਆਪਣੇ ਫੋਨ ਚੋਂ ਬਾਹਰ। ਹੈਂ, ਕੀ ਏਦਾਂ ਦੀਆਂ ਕੁੜੀਆਂ ਨੂੰ ਭੈਣ, ਹਾਏ ਵੇ ਰੱਬਾ ਮੇਰਿਆ।
ਹੂੰ ਮੇਰੀ ਗੱਲ ਸੁਣ, ਤੇਰੀ ਤੇਰੀ ਕੁੜੀ ਤੇ ਮੇਰੀ ਪੂਰੀ ਅੱਖ ਆ। ਹਾਂ, ਤੈਨੂੰ ਮੈਂ ਦੱਸਾਂ।
ਭੈਣ, ਜੇ ਤੈਨੂੰ ਮਾੜਾ ਜਿਹਾ ਵੀ ਕੁਛ ਲੱਗੇ ਨਾ, ਮੈਨੂੰ ਦੱਸ ਦੇਈਂ, ਮੈਂ ਤਾਂ ਟੋਟੇ ਕਰਕੇ ਛੱਡ ਦੂੰ ਇੱਥੇ ਹੀ।
ਹਾਂ, ਕਰਦੀ ਕਰਦੀ ਕਰਦੀ, ਮੈਂ ਵੀ ਕਰੂੰਗੀ ਨਾਲ।
ਹੈਂ, ਨਾਲੇ ਦੇ ਪਿਓ ਨੂੰ ਦੱਸਾਂ ਤੇ ਪਿਓ ਤੋਂ ਖਾਊਂਗੀ ਛਿੱਤਰ ਫੇਰ, ਹਨਾ।
ਹਾਂ, ਇਹ ਬੜੀਆਂ ਚੁੱਪ ਨਹੀਂ, ਪਰ ਤੇਰੀ ਕੁੜੀ ਨਹੀਂ ਏਦਾਂ ਦੀ।
ਹਾਏ, ਹਮ,
ਤੇਰੀ ਕੁੜੀ ਜਿੱਦਣ ਮੈਨੂੰ ਪਤਾ ਲੱਗ ਗਈ ਨਾ, ਤੇਰੇ ਪਹੁੰਚਣ ਤੋਂ ਪਹਿਲਾਂ ਤਾਂ ਉਹਦਾ ਮੈਂ ਹੀ ਕੰਮ ਕੱਢ ਦੇਣਾ।
ਹਾਂ।
ਇਹ ਤੇ ਮੈਂ, ਤੂੰ ਮੇਰੀ ਭੈਣ ਆ।
ਨਹੀਂ ਉਹ, ਹਾਂ।
ਹੈਂ?
ਨਹੀਂ ਭੈਣ, ਓਦਾਂ ਤਾਂ ਖੈਰ ਵਾਹਵਾ ਚੰਗਾ ਮਾ ਚੰਗੀ ਮੱਤ ਹੀ ਦਈਦੀ ਨਿਆਣਿਆਂ ਨੂੰ, ਪਰ ਭਰਾਵਾ ਕੀ ਕਵਾਂ, ਕਲਯੁੱਗ ਚੱਲ ਰਿਹਾ, ਕਲਯੁੱਗ।
ਹਾਂ, ਕਲਯੁਗੀ ਆ, ਕਲਯੁਗੀ ਆ।
ਹਾਏ ਨੀ,
ਨਹੀਂ ਕੋਈ, ਤੂੰ ਮੇਰੀ ਗੱਲ ਸੁਣ।
ਹਾਂ।
ਅੱਗੇ ਸੱਚ ਉਹ ਤੈਨੂੰ ਉਹ ਤਾਂ ਮੈਂ ਦੱਸੀ ਨੀ ਗੱਲ।
ਕੀ?
ਮੁੰਡਾ ਕਿਹਦਾ ਆ?
ਕਿਹਦਾ?
ਨਹੀਂ ਆ ਦੋ ਗਲੀਆਂ ਛੱਡ ਕੇ।
ਹਾਏ ਨੀ ਦੁਰ ਫਿੱਟੇ ਮੂੰਹ ਇਹੋ ਜਿਹਿਆਂ ਦੇ।
ਹੂੰ
ਦੱਸ, ਆਪਣੀ ਕਲੋਨੀ ਦੀ ਕੁੜੀਆਂ ਪਟਾਈ ਜਾਂਦੇ ਆ।
ਹੂੰ ਤੇ ਪੱਟੀ ਜਾਂਦੀਆਂ ਉਹ ਹੈਂ, ਉਹਨਾਂ ਨੇ ਤਾਂ ਪਟਾਣਾ ਹੀ ਆ।
ਹਾਏ,
ਹੂੰ ਅੱਗੇ ਇੱਕ ਪਿੰਡ ਦੀ ਕੁੜੀ ਸਾਰੇ ਸ- ਇ- ਇੱਕ ਘਰ ਦੀ ਕੁੜੀ ਸਾਰੇ ਪਿੰਡ ਦੀ ਕੁੜੀ, ਏਦਾਂ ਹੀ ਸੀ।
ਅੱਗ ਲੱਗਣਾ। ਹਾਏ, ਸਾਂਝੀਆਂ ਕਹਿੰਦੇ, ਧੀਆਂ ਸਾਂਝੀਆਂ ਸਭ ਦੀਆਂ।
ਸਾਂਝੀਆਂ। ਅਸੀਂ ਜਾਣਾ ਪੇਕੇ ਤੇ ਸਾਰੇ ਮੁੰਡਿਆਂ ਨੇ ਕਹਿਣਾ, ਸਾਡੇ ਉਮਰ ਦਿਆਂ ਨੇ, ਉਹ ਤੁਹਾਡੀ ਭੂਆ ਆ ਗਈ, ਤੁਹਾਡੀ ਭੂਆ ਆ ਗਈ, ਤੁਹਾਡੀ ਭੂਆ ਆ ਗਈ ਹੈ।
ਤੇ ਆਹ ਵਾਹ ਵਾਹ ਵਾਹ।
ਤੇ ਭੈਣ ਜੀ ਸਤਿ ਸ੍ਰੀ ਅਕਾਲ। ਜਿਹੜੇ ਵੱਡੇ ਸੀ ਉਹ ਵੀ ਭੈਣ ਜੀ ਜਦੋਂ ਵਿਆਹੇ ਗਏ ਹੈਂ, ਭੈਣ ਜੀ ਸਤਿ ਸ੍ਰੀ ਅਕਾਲ, ਭੈਣ ਜੀ ਨਮਸਤੇ, ਭੈਣ ਜੀ ਰਾਮ ਰਾਮ।
ਹਾਂ, ਸਹੀ ਗੱਲ ਹੈ ਭੈਣ, ਸਹੀ। ਹਾਏ, ਮੈਂ ਨਹੀਂ ਆ, ਇਲਾਕੇ ਦੇ ਪਿੰਡਾਂ ਵਾਲੇ ਵੀ ਭੈਣ ਭਰਾ ਹੀ ਹੁੰਦੇ ਸੀਗੇ।
ਹੁਣ ਹਮ, ਹੁਣ ਤਾਂ ਭੈਣ ਜੀ ਕਹਿੰਦੇ ਤੇ ਮੂੰਹ ਟੁੱਟਦੇ ਆ।
ਹਾਏ, ਅੱਗੇ ਸਹੀ ਗੱਲ ਹੈ ਭੈਣ।
ਹਮ
ਹਾਏ, ਨਹੀਂ, ਮੈਂ ਕਹਿੰਦੀ ਆ ਅੱਗੇ ਕੁੜੀ ਵਾਲੇ ਰਿਸ਼ਤਾ ਲੱਭਣਾ ਨਾ ਤੇ ਦੂਰ ਦੁਰਾਡੇ ਦੇ ਪਿੰਡਾਂ ਚੋਂ ਲੱਭਣਾ, ਗਲਤੀ ਨਾਲ ਵੀ ਕੋਈ ਭੈਣ ਭਰਾ ਨਾ ਨਿਕਲ ਜੇ।
ਹਾਂ।
ਹਾਏ ਨੀ।
ਤੇ ਹੁਣ?
ਹਾਏ ਨੀ, ਹੁਣ ਤਾਂ ਮੈਂ ਕਹਿੰਦੀ ਗੁਆਂਢ ਚੋਂ ਹੀ ਕੱਢ ਲਿਆਂਦੇ ਨੇ।
ਹਮ, ਚੁੱਪ ਕਰਨੀ, ਬੜਾ ਹੀ ਮਾੜਾ ਹਾਲ ਹੈ ਨੀ, ਤੋਬਾ ਤੋਬਾ ਨੀ, ਤੋਬਾ ਤੋਬਾ।
ਹਾਏ, ਸਹੀ ਗੱਲ ਹੈ ਭੈਣ।
ਤੋਬਾ ਤੋਬਾ।
ਹਾਏ ਰੱਬਾ, ਬਚਾਈ ਇਹੋ ਜਿਹਿਆਂ ਤੋਂ।
ਨਹੀਂ ਚੱਲ ਛੱਡ ਨੀ, ਅਸੀਂ ਨੀ ਕਿਸੇ ਦੀਆਂ ਚੁਗਲੀਆਂ ਕਰਦੇ, ਮੈਨੂੰ ਤਾਂ ਆਦਤ ਹੀ ਨੀ ਚੁਗਲੀ ਕਰਨ ਦੀ।
ਹਾਏ। ਹਾਏ ਨੀ ਭੈਣ, ਸਹੀ ਗੱਲ ਆ।
ਮੈਂ ਨੀ ਭੈਣਾ, ਨਾ ਨਾ ਨਾ, ਰੱਬ ਨੂੰ ਜਾਨ ਦੇਣੀ ਆ, ਮੈਂ ਨੀ ਕਿਸੇ ਦੀ ਗੱਲ ਕਰਦੀ, ਨਾ ਮੈਂ ਕਿਸੇ ਦੀ ਚੁਗਲੀ ਕਰਾਂ।
ਹਾਏ, ਸਹੀ ਗੱਲ।
ਧੀਆਂ ਭੈਣਾਂ ਸਾਰਿਆਂ ਦੀਆਂ ਇੱਕੋ ਵਰਗੀਆਂ।
ਹਾਂ, ਸਭ ਦੀ ਸਾਂਝੀਆਂ, ਮੈਂ ਕਹਿੰਦੀ ਸਭ ਦੀਆਂ।
ਹਾਂ, ਅਸੀਂ ਨੀ ਕਰਦੇ। ਹਾਂ, ਸਾਨੂੰ ਨੀ ਆਦਤ ਏਦਾਂ ਦੀ।
ਨਾਲੇ ਵੱਡੇ ਵਡੇਰੇ ਕਹਿੰਦੇ ਸੀ ਨਾ, ਚੁਗਲੀ ਕੀਤੀ ਤਾਂ ਉਹ ਖਾਧਾ।
ਹੂੰ। ਆਹੋ ਬਿਲਕੁਲ, ਅਸੀਂ ਕਿਉਂ ਖਾਈਏ?
ਹਨਾ। ਹਾਂ, ਸਹੀ ਗੱਲ ਹੈ ਭੈਣ।
ਹੈਂ, ਨਾ ਭੈਣਾ, ਅਸੀਂ ਨੀ ਕਿਸੇ ਦੀ ਚੁਗਲੀ ਚਗਲੀ ਕਰਦੇ, ਤੂੰ ਆਪਣੀ ਸੁਣਾ। ਹਾਂ।
ਉਈ ਫਟੇ ਮੂੰਹ ਮੇਰੀ ਜਿਹੀ ਦਾ, ਤੂੰ ਇੰਨੀ ਚਿਰ ਦੀ ਆਈ, ਮੈਂ ਤੈਨੂੰ ਚਾਹ ਪਾਣੀ ਕੱਖ ਨਾ ਪੁੱਛਿਆ।
ਹਾਂ। ਹੈਂ। ਇਹ ਕੋਈ ਨੀ, ਚਾਹ ਪਾਣੀ ਤੇ ਆਪਾਂ ਮਿਲ ਲਿਆ ਤੇ ਚਾਹ ਪਾਣੀ ਹੋ ਗਿਆ।
ਹਾਏ।
ਹਾਂ।
ਨਹੀਂ, ਉਹ ਤਾਂ ਚੱਲ ਠੀਕ ਆ, ਪਰ ਇੰਨੀ ਚਿਰ ਹੋ ਗਿਆ ਤੈਨੂੰ ਆਈ ਨੂੰ, ਮੈਂ ਕੁਛ ਲੈ ਕੇ ਨੀ ਤੇਰੇ ਲਈ ਚਾਹ ਪਾਣੀ ਕੁਛ?
ਹਾਂ। ਇਹ ਕੁਛ ਨੀ, ਨੀ ਨਹੀਂ ਅੱਜ ਇਹ ਗਿਆ ਸੀ ਬਾਹਰ ਜਰਾ ਦੂਰ, ਤੇ ਮੈਂ ਕਿਹਾ ਅੱਜ ਮੇਰੇ ਕੋਲ ਟਾਈਮ ਹੈਗਾ।
ਨਹੀਂ। ਅੱਛਾ।
ਇਹ ਫੇਰ ਕਹਿੰਦਾ ਹੁੰਦਾ, ਮੈਂ ਜਦੋਂ ਆਵਾਂ ਮੈਨੂੰ ਆਂਦੀ ਨੂੰ ਤੂੰ ਘਰੇ ਮਿਲੇ, ਵੀ ਤੂੰ ਮੈਨੂੰ ਸ਼ੀਸ਼ੇ 'ਚ ਮੜਾ ਕੇ ਰੱਖ ਲਾ, ਹੈਂ, ਤੂੰ ਮੇਰਾ ਕੀ ਕਰਨਾ ਆ?
ਹਾਂ। ਹਾਂ। ਆ ਸਹੀ ਗੱਲ ਹੈ ਭੈਣ, ਸਹੀ ਗੱਲ।
ਇਹ ਮੈਂ ਜਦੋਂ ਆਵਾਂ ਮੈਨੂੰ ਤੂੰ ਘਰੇ ਦਿਖਣੀ ਚਾਹੀਦੀ ਆ।
ਸਹੀ।
ਹੈਂ, ਆਂਦਿਆਂ ਨੂੰ ਤਾਂ ਮੱਥੇ ਤੇ ਤਿਉੜੀਆਂ ਪਈਆਂ ਹੁੰਦੀਆਂ। ਹੂੰ।
ਸਹੀ ਗੱਲ ਹੈ ਭੈਣ, ਜਨਾਨੀਆਂ ਨੂੰ ਤੇ ਘਰੇ ਬਾਹਰ ਪੈਰ ਪੱਟਣ ਹੀ ਨਹੀਂ ਦਿੰਦੇ ਹੈਗੇ।
ਹੂੰ, ਤੇ ਮੈਂ ਵੀ ਕਿਹਾ, ਇਹ ਚੁੱਪ ਕਰ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਅੱਜ ਮੈਂ ਵੀ ਗੇੜਾ ਕੱਢ ਕੇ ਆਣਾ, ਜਾ ਤੂੰ।
ਇਸ ਲਈ ਮੈਂ ਜਾਂਦੀ ਨੀ ਭੈਣ ਦੁੱਧ। ਹਮ।
ਹਾਂ, ਮੈਂ ਵੀ ਨੀ ਟਿਕਣਾ ਅੱਜ ਘਰੇ।
ਨਹੀਂ, ਚੰਗਾ ਕੀਤਾ ਭੈਣ, ਜੇ ਤੂੰ ਆਂਦੀ ਨਾ ਤੇ ਮੈਨੂੰ ਤਾਂ ਕੱਖ ਪਤਾ ਹੀ ਨਹੀਂ ਸੀ ਲੱਗਣਾ।
ਹਾਂ। ਤੇ ਹੋਰ ਮੈਂ ਕਿਹਾ ਮਾੜਾ ਜਿਹਾ ਪਤਾ ਤਾਂ ਕਰੀਏ ਆਂਢ ਗੁਆਂਢ ਕੀ ਹੋਇਆ, ਪਤਾ ਹੋਣਾ ਚਾਹੀਦਾ ਕਿ ਨਹੀਂ?
ਹਾਏ। ਹਾਂ ਬਿਲਕੁਲ ਭੈਣ, ਪਤਾ ਹੋਣਾ ਚਾਹੀਦਾ, ਕਿਉਂ ਨਹੀਂ ਪਤਾ ਹੋਣਾ ਚਾਹੀਦਾ?
ਹਨਾ? ਹਾਂ, ਵੀ ਕੀ ਹੁੰਦਾ।
ਹਾਂ।
ਹੈਂ?
ਨੀ ਭੈਣ, ਤੈਨੂੰ ਇੱਕ ਗੱਲ ਦੱਸਾਂ?
ਹਾਂ। ਹਾਂ।
ਤਾਂ ਹੀ ਮੈਂ ਕਵਾਂ, ਗਲੀ ਕੱਲ ਮੈਂ ਨਿਕਲੀ ਸੀ ਨਾ ਸਬਜ਼ੀ ਲੈਣ ਲਈ, ਤੇ ਮੈਂ ਕਵਾਂ ਜਿੰਦਾ ਕਾਹਤੋਂ ਲੱਗਾ ਉਹਨਾਂ ਦੇ ਘਰੇ, ਪਰ ਮੈਨੂੰ ਲੱਗਾ ਭਾਂਡੇ ਭੁੰਡੇ ਗਏ ਹੋਣੇ ਕਿਤੇ।
ਹਾਂ। ਹੂੰ, ਭਾਂਡੇ ਗਏ।
ਹਾਂ।
ਗਏ ਭਾਂਡੇ। ਚੱਲ ਦਫਾ ਕਰ।
ਚੱਲ ਛੱਡ ਪਰਾਂ ਤੂੰ, ਮੈਂ ਤੇਰੇ ਲਈ ਚਾਹ ਲੈ ਕੇ ਆਉਂਦੀ, ਘੁੱਟ ਘੁੱਟ ਚਾਹ ਪੀਵਾਂਗੇ ਆਪਾਂ ਦੋਨੋਂ ਬਹਿ ਕੇ।
ਹਾਂ, ਅਸੀਂ ਇਹ ਚਾਹ ਨਹੀਂ ਪੀਣੀ, ਤੂੰ ਮੈਨੂੰ ਪਾਣੀ ਪਿਲਾ ਦੇ।
ਹਾਂ।
ਇਹ ਸੰਗ ਸੁੱਕ ਗਿਆ ਗੱਲਾਂ ਕਰਦੀ ਦਾ।
ਹਾਏ।
ਚਾਹ ਨਹੀਂ ਪੀਣੀ, ਚਾਹ ਨਾ ਉਹ ਪਤਾ ਐਸਟੀਡੀ ਕਰ ਦਿੰਦੀ ਆ ਭੈਣਾ।
ਹਾਏ ਨੀ, ਇਹ ਤਾਂ ਹੈ ਭੈਣ।
ਆ ਮੈਨੂੰ ਬੜੀ ਐਸਟੀਡੀ ਹੁੰਦੀ, ਮੇਰੀ ਸਾਰੀ ਆ ਮੱਚਦੀ ਆ, ਹਾਏ ਹਾਏ ਹਾਏ।
ਹਾਏ। ਹਾਏ। ਹਾਏ ਨੀ ਭੈਣ, ਧਿਆਨ ਰੱਖਿਆ ਕਰ ਆਪਣਾ ਸਿਹਤ ਦਾ।
ਨਹੀਂ। ਹਾਏ। ਆ ਸਿਹਤ ਦਾ ਕੀ ਧਿਆਨ ਰੱਖਣਾ ਨੀ ਭੈਣਾ, ਮੈਨੂੰ ਤਾਂ ਬੀਪੀ ਹੋ ਗਿਆ ਹੈ।
ਹਾਏ ਓਏ ਹਾਏ, ਪਰ ਭੈਣ ਬੀਪੀ ਤਾਂ ਮੈਨੂੰ ਵੀ ਹੋ ਗਿਆ। ਡਾਕਟਰ ਕਹਿੰਦੇ, ਪਿਛਲੇ ਹਫ਼ਤੇ ਹੀ ਗਈ ਸੀ ਦਵਾ ਲੈਣ, ਡਾਕਟਰ ਕਹਿੰਦਾ ਬੀਪੀ ਵੱਧਦਾ ਤੇਰਾ।
ਹਾਂ। ਹਾਂ।
ਅੱਛਾ, ਨੀ ਤੇਰਾ ਤਾਂ ਚੱਲ ਨੀ, ਤੇਰਾ ਤਾਂ ਬੀਪੀ ਵੱਧਦਾ ਕੱਲਾ।
ਹਾਂ।
ਡਾਕਟਰ ਕਹਿੰਦਾ, ਭੈਣ ਜੀ, ਬੀਪੀ ਨੀ, ਤੁਹਾਡਾ ਬਲੱਡ ਪ੍ਰੈਸ਼ਰ ਵੀ ਵੱਧ ਗਿਆ ਹੈ।
ਹਾਏ।
ਹਾਂ, ਇਹ ਤਾਂ ਮੈਨੂੰ ਪੁੱਛ ਮੈਂ ਕਿਵੇਂ ਤੁਰੀ ਫਿਰਦੀ ਆ।
ਭੈਣ, ਸੱਚੀ ਉਹ ਤਾਂ ਚੰਗੀ ਐ, ਤੂੰ ਫੇਰ ਵੀ ਤੁਰ ਕੇ ਇੱਥੋਂ ਤੱਕ ਆ ਗਈ ਐ।
ਹਾਂ। ਤੇ ਹੋਰ।
ਮੈਥੋਂ ਤਾਂ ਜਾਇਆ ਹੀ ਨਹੀਂ ਜਾਂਦਾ।
ਹਾਂ ਨੀ।
ਵਾਰ ਨੀ।
ਨੀ ਇੱਕ ਤਾਂ ਉਹ ਮੱਥੇ ਤੇ ਤਿਉੜੀ ਪਾ ਕੇ ਤੇ ਬੈਠਾ ਰਹਿੰਦਾ। ਮੈਂ ਤਾਂ ਫਿਰ ਮੈਂ ਕਹਿੰਦੀ ਪਰੇ ਹੋ ਜਾਵਾਂ, ਤਾਂ ਹੀ ਮੈਨੂੰ ਇੰਨੀਆਂ ਰੋਗ ਲੱਗ ਗਏ ਆ ਨੀ।
ਸਹੀ ਗੱਲ ਹੈ ਭੈਣ, ਇਹ ਚੌਵੀ ਘੰਟੇ ਚਿੜ ਚਿੜ ਕਿੜ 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 ਕਰਨ ਨਾਲੋਂ ਚੰਗਾ ਮੂੰਹ ਹੀ ਨਾ ਲੱਗੋ ਇਹਨਾਂ ਨੂੰ।
ਹਮ। ਬਸ ਬਸ ਬਸ।
ਆਹ, ਮੈਂ ਵੀ ਘੱਟੇ ਹੀ ਮੂੰਹ ਲਾਨੀ ਇਹਨੂੰ।
ਬਸ ਹਾਂ।
ਹੈਂ, ਜਦੋਂ ਵੇਖ ਜਦ ਆਂਦਾ ਵਾ ਪੀ ਕੇ ਆ ਜਾਂਦਾ ਟੁੰਨ ਬਣ ਕੇ, ਔਰ ਫੇਰ ਆ ਕੇ ਖਿੜ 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 ਕਰੂਗਾ।
ਹਮ।
ਮੈਂ ਕਹਿੰਦੀ ਦਫਾ ਹੋਣਿਆ, ਜਾ ਦੂਜੇ ਕਮਰੇ 'ਚ ਜਾ ਕੇ ਸੇ ਜਾ।
ਹਾਂ, ਇਹ ਛੱਡ, ਤੂੰ ਲਿਆ ਪਾਣੀ ਮੇਰੇ ਲਈ।
ਹਾਂ ਚੱਲ, ਭੁੱਲ ਹੀ ਗਈ, ਸੌਰੀ।
ਆਹੋ। ਹਾਂ।
ਚੱਲ ਲੈ ਕੇ ਆਉਂਦੀ ਪਾਣੀ।
ਲਿਆ।
ਹਾਏ ਵੇ ਰੱਬਾ ਮੇਰਿਆ।
ਇਹਨਾਂ ਦੀਆਂ ਜੇ ਕਹਾਣੀਆਂ ਪਾਣ ਬਹਿ ਗਈਆਂ ਨਾ ਇਹਨਾਂ ਦੇ, ਤਾਂ ਫਿਰ ਫਿਰ ਤਾਂ ਇਹ ਸਾਰਾ ਦਿਨ ਰਾਤ ਸਾਡੇ ਲਈ ਥੋੜੀ ਆ।
ਸਹੀ ਗੱਲ ਭੈਣ, ਸਹੀ ਗੱਲ।
ਹਾਂ। ਇਹ ਕਿਹੜਾ ਟੋਕਾ ਲਾਣਾ ਇਹਨੇ, ਦੋ ਘੰਟਿਆਂ ਦੀ ਲੱਗੀ ਟੋਕਾ ਲਾਣਾ, ਟੋਕਾ ਲਾਣਾ। ਲਿਆ ਮੈਂ ਲਾ ਦੇਵਾਂ ਇਹਦਾ। ਉਹ ਤਾਂ ਹੈ ਬੜੀ ਖਚਰੀ ਇਹ ਇਹ ਜਿੰਨੀ ਲੱਗਦੀ ਆ ਉਨੀ ਹੈ ਨੀ। ਪਤਾ ਇਹਨੂੰ ਸਾਰਾ ਕੁਛ, ਸਭ ਕੁਛ ਜਾਣਦੀ ਹੈ। ਮੇਰੇ ਮੂਹਰੇ ਮਚਲੀ ਹੋਈ ਹੈ ਜ਼ਿਆਦਾ। ਹੂੰ, ਇਹ ਕਹਿੰਦੀ ਖਰੇ ਮੈਨੂੰ ਪਤਾ ਨਹੀਂ ਲੱਗਦਾ। ਮੈਨੂੰ ਮੈਂ ਤਾਂ ਉੜਦੇ ਉੜਦੇ ਪੰਛੀ ਦੇ ਪਰ ਗਿਣ ਲਵਾਂ, ਮੈਨੂੰ ਕੀ ਨਹੀਂ ਪਤਾ ਲੱਗਦਾ। ਹੂੰ।
ਨੀ ਭੈਣ, ਆ ਲੈ ਪਾਣੀ ਪੀ।
ਲੈ ਆਈ?
ਹਾਏ ਨੀ ਮੇਰਾ ਤੇ ਗਲਾ ਹੀ ਬਹਿ ਗਿਆ, ਏਦਾਂ ਲੱਗਣ ਡਿਆ ਗੱਲ ਕਰ ਕਰਕੇ।
ਆਏ, ਲੈ ਨੀ ਭੈਣਾ।
ਹੋਰ ਲਿਆਵਾਂ ਘੁੱਟ ਕੁ?
ਨਾ ਨਾ, ਆ ਤੇਰਾ ਲਾਤਾ ਮੈਂ ਟੋਕਾ।
ਆਏ ਨੀ ਮੇਰੀ ਭੈਣ।
ਮੈਂ ਕਿਹਾ
ਚੱਲ, ਇੱਥੇ ਹੀ ਰੱਖ।
ਕਿੱਥੇ ਲੱਗੀ ਰਹੂਗੀ। ਆ ਜਾ।
ਨਹੀਂ ਸਹੀ ਸਹੀ। ਆਏ ਨੀ, ਇੱਕ ਤਾਂ ਨਾ ਇਹ ਬਿਮਾਰੀਆਂ ਨੇ ਖਾ ਲਿਆ।
ਤੇ ਹੋਰ ਇਹ ਬਿਮਾਰੀਆਂ ਤੇ ਪਰੇਸ਼ਾਨੀਆਂ, ਇੱਕ ਸਾਨੂੰ ਬੰਦੇ ਉਹ ਜੇ ਟੱਕਰ ਗਏ ਆ।
ਹਾਏ, ਹਾਂ, ਸਹੀ ਗੱਲ ਹੈ, ਸਹੀ ਗੱਲ।
ਹਾਂ। ਨੀ ਲੋਕਾਂ ਦੇ ਬੰਦੇ ਕਿਤੇ ਇੱਥੇ ਘੁਮਾ, ਕਿਤੇ ਉੱਥੇ ਘੁਮਾ, ਕਿਤੇ ਇੱਧਰ ਲਿਜਾ ਹੈ।
ਹਾਏ ਹਾਏ ਨੀ।
ਨੀ ਤੂੰ ਇੰਸਟਾਗ੍ਰਾਮ ਆ ਜਿਹੜਾ ਆ, ਨੀ ਇੱਥੇ ਵੇਖ ਕਿਤੇ ਆਪਣੀਆਂ ਬੁੜੀਆਂ ਨਾਲ ਐ ਵੀਡੀਓ ਬੂਡੀਓ ਬਣਾਉਂਦੇ ਆ, ਕਿਤੇ ਐ ਘੁਮਾਉਂਦੇ ਐ ਚੱਕਰ ਚੱਕਰ। ਸਾਡੀਆਂ ਤਾਂ ਰੀਝਾਂ ਹੀ ਰਹਿ ਜਾਣੀਆਂ, ਅਸੀਂ ਤਾਂ ਏਦਾਂ ਹੀ ਚੱਲ ਜਾਣਾ ਦੁਨੀਆ ਤੋਂ ਦੇਖ।
ਹਾਏ ਨੀ, ਸਹੀ ਗੱਲ ਹੈ ਭੈਣ।
ਹਾਂ।
ਮੈਂ ਕਹਿੰਦੀ ਆ ਵੀਡੀਓ ਸ਼ੀਡੀਓ ਨੂੰ ਤਾਂ ਗੋਲੀ ਮਾਰ, ਸੋ ਉੱਥੇ ਵਾਂਡੇ ਤੱਕ ਹੀ ਲੈ ਜਾਣ, ਉਹੀ ਬਥੇਰਾ।
ਹਮ, ਜਾਣਾ ਇਹਨਾਂ ਨੇ ਬਾਂਡੇ, ਇਹਨਾਂ ਦੇ ਆਪਦੇ ਨੀ ਬਾਂਡੇ ਮੁੱਕਦੇ।
ਉਹ ਤੇ ਤੇ ਵਾਂਡੇ ਜਾਂਦੇ। ਸਹੀ ਗੱਲ ਹੈ ਭੈਣ। ਮੇਰਾ ਵਾਲਾ ਤੇ ਇੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਮੇਰੇ ਖਿਆਲ ਨਾਲ ਇੱਕ ਦੋ ਵਾਰੀ ਗਿਆ ਹੋਣਾ ਮੇਰੇ ਨਾਲ ਵਾਂਡੇ, ਬਸ।
ਅੱਛਾ।
ਹਾਂ।
ਹਾਏ ਹਾਏ।
ਉਹਦੀ ਬੁੜੀ ਜਾਣ ਵੀ ਨਹੀਂ ਦਿੰਦੀ।
ਹੂੰ ਹੂੰ।
ਬੜੀ ਕਪੱਤੀ ਸੀ, ਕੀ ਦੱਸਾਂ।
ਨੀ ਭੈਣਾ, ਅੱਜ ਕੱਲ ਦੇ ਜਿਹੜੇ ਆ ਨਾ, ਇਹ ਸੱਚ ਛੱਡ, ਇਹ ਬੁੜੀਆਂ ਨੂੰ ਤਾਂ ਅਸੀਂ ਰੋਂਦੇ ਰਹਿਣਾ, ਇਹ ਤਾਂ ਛੱਡ।
ਸਹੀ ਗੱਲ, ਸਹੀ ਗੱਲ।
ਨਹੀਂ।
ਹਾਂ।
ਉਹ
ਕੌਣ?
ਨਹੀਂ, ਉਹ ਜਿਹੜਾ ਬਾਹਰ ਗਿਆ ਮੁੰਡਾ ਆ ਪਿੱਛੇ ਜੇ, ਜਿਹੜਾ ਪੱਕਾ ਹੋਇਆ, ਇਹ ਤੁਹਾਡੇ ਚਾਰ ਘਰ ਛੱਡ ਕੇ, ਕੀ ਉਹ ਨਾ ਆਇਆ?
ਉਹ ਉਹ ਮਿੰਟੂ?
ਆਹੋ।
ਆਹੋ।
ਆਹੋ, ਤੇ ਉਹ ਕੁੜੀ ਕੱਢ ਲਿਆਇਆ।
ਹੈ?
ਨਹੀਂ, ਕੱਢ ਨਹੀਂ ਲਿਆਇਆ, ਉੱਥੇ ਬਾਹਰ, ਇੱਥੇ ਨਹੀਂ।
ਹੈ?
ਆਹੋ।
ਉੱਤੇ?
ਲੈ ਤੂੰ ਹੈ, ਤੈਨੂੰ ਕੁਛ ਵੀ ਨਹੀਂ ਪਤਾ, ਤੂੰ ਮਹੱਲੇ 'ਚ ਰਹਿੰਦੀ ਆ।
ਹਾਏ ਵੱਡੇ ਮਹਾਰਾਜ ਦੀ ਸਹੁੰ ਲੱਗੇ, ਮੈਨੂੰ ਸੱਚੀ ਕੱਖ ਨਹੀਂ ਪਤਾ।
ਹੂੰ, ਤੈਨੂੰ ਪਤਾ ਲੱਗਣਾ ਹੀ ਨਹੀਂ ਕੁਛ।
ਹਾਏ ਨੀ,
ਬਾਹਰ ਨਿਕਲੇ ਤਾਂ ਫੇਰ ਤੈਨੂੰ ਪਤਾ ਲੱਗੇ ਕਿ ਦੁਨੀਆ ਕਿੱਥੇ ਵੱਸਦੀ ਹੈ।
ਗੱਲ ਤਾਂ ਸਾਰੀ ਉਹੀ ਨਾ, ਬਾਹਰ ਤਾਂ ਨਿਕਲ ਹੀ ਨਹੀਂ ਹੁੰਦਾ।
ਹਾਂ।
ਇਹ ਭੈਣ, ਘਰ ਦੇ ਕੰਮਾਂ ਚੋਂ ਵਿਹਲ ਹੋਊਗੀ ਤਾਂ ਬਾਹਰ ਜਾਵਾਂਗੇ।
ਨਾ, ਇਹ ਤੂੰ ਰਹਿਣ ਦੇ, ਅਸੀਂ ਵੀ ਘਰ ਦੇ ਕੰਮ ਕਰਦੇ ਹਾਂ। ਹਾਂ।
ਨੀ ਭੈਣ, ਤੈਨੂੰ ਕੀ ਦੱਸਾਂ ਆਪਣੀ।
ਤਾਂ ਚੱਲ ਛੱਡ, ਸਾਡੇ ਤੇ ਹੀ ਰਹਿਣੇ, ਸੁਣ।
ਚੱਲ ਛੱਡ, ਛੱਡ, ਹਾਂ ਹਾਂ, ਤੂੰ ਦੱਸ।
ਗੋਰੀ ਕੱਢ ਲਿਆਇਆ। ਹਾਂ।
ਹੈਂ ਵੇ ਰੱਬਾ!
ਆਹੋ। ਉੱਥੇ ਮਾਂ ਪਿਓ ਨੇ ਭੇਜਿਆ ਪੜਾ ਪੜਨ ਵਾਸਤੇ। ਹਾਂ, ਵੱਡਾ ਪੜਨ ਗਿਆ, ਸਾਡਾ ਮਿੰਟੂ, ਸਾਡਾ ਮਿੰਟੂ।
ਅੱਛਾ। ਹਾਏ।
ਹੂੰ, ਤੇ ਮਿੰਟੂ ਉੱਥੇ ਗੋਰੀ ਨਾਲ ਵਿਆਹ ਵਿਊ ਕਰਾ ਕੇ ਬੈਠਾ ਤੇ ਇੱਥੇ ਮੰਗ ਕੇ ਗਿਆ।
ਹੈਂ?
ਆਹੋ। ਇ- ਇੱਥੇ ਮੰਗਿਆ ਸੀਗਾ।
ਮੰਗਿਆ ਹੋਇਆ ਸੀ?
ਹੂੰ।
ਹਾਏ ਹਾਏ ਵੇ ਰੱਬਾ!
ਅਗਲਾ ਸਾਰਾ ਪਿੰਡ ਨਾ ਇੱਥੇ ਇੰਨੀ ਦ- ਅਹ ਉਹ ਹੋਇਆ ਰੌਲਾ ਰੱਪਾ ਪਿਆ, ਤੈਨੂੰ ਕੱਖ ਵੀ ਨੀ ਪਤਾ।
ਨੀ ਭੈਣ, ਸੱਚੀ ਵੱਡੇ ਮਹਾਰਾਜ ਦੀ ਸਹੁੰ ਲੱਗੇ, ਮੈਨੂੰ ਤਾਂ ਕੱਖ ਨਹੀਂ ਪਤਾ। ਹਾਏ ਨੀ, ਮੇਰੇ ਆਂਢ ਗੁਆਂਢ ਚ ਕੀ ਚੱਲ ਰਿਹਾ, ਮੈਨੂੰ ਤਾਂ ਕੱਖ ਨਹੀਂ ਪਤਾ।
ਹੂੰ। ਸਾਰਾ ਪਿੰਡ ਇਕੱਠਾ ਹੋ ਕੇ ਆਇਆ।
ਹੈਂ?
ਹਾਂ, ਅਗਲੇ ਕਹਿੰਦੇ ਮੁੰਡੇ ਤੁਹਾਡੇ ਨੇ ਉੱਥੇ ਗੋਰੀ ਨਾਲ ਵਿਆਹ ਕਰਾ ਲਿਆ, ਤੁਹਾਨੂੰ ਕਿੱਦਾਂ ਨੀ ਪਤਾ? ਇਹ ਕਹਿਣ ਸਾਨੂੰ ਪਤਾ ਹੀ ਨਹੀਂ।
ਹਾਂ।
ਹੈਂ, ਉਹ ਪਾਵੇ ਫੋਟੋਆਂ।
ਹੈਂ? ਹਾਏ ਵੇ।
ਤੇ ਤੈਨੂੰ ਪਤਾ ਅੱਜ ਕੱਲ,
ਹਾਏ।
ਹਾਂ, ਸਾਰਾ ਕੁਝ ਪਤਾ ਲੱਗ ਜਾਂਦਾ।
ਨੀ ਪੀਆਰ ਦੇ ਚੱਕਰ ਚ ਕੀਤਾ ਹੋਣਾ ਆ।
ਹੁਣ ਸਾਨੂੰ ਕੀ ਪਤਾ ਕਿਹੜੇ ਚੱਕਰਾਂ 'ਚ ਕੀਤਾ। ਮੈਂ ਤਾਂ ਹੀ ਤਾਂ ਆਪਦੇ ਮੁੰਡੇ ਭੇਜਦੀ ਨਹੀਂ ਪਈ ਹਜੇ। ਮੈਨੂੰ ਸਾਰੇ ਕਹਿੰਦੇ ਆ, ਆਪਦੇ ਮੁੰਡੇ ਭੇਜ ਬਾਹਰ, ਮੁੰਡੇ ਭੇਜ ਬਾਹਰ।
ਹਾਏ।
ਮੈਂ ਕਿਹਾ ਮੁੰਡੇ ਮੰਗ ਵਿਆਹ ਕੇ ਭੇਜੂੰਗੀ, ਇਹਨਾਂ ਨੂੰ ਇਹਨਾਂ ਨੂੰ ਹੱਥਕੜੀਆਂ ਲਾ ਕੇ ਭੇਜੂੰਗੀ।
ਹਾਂ। ਨੀ ਸਹੀ ਗੱਲ ਭੈਣ, ਨੀ ਮੈਂ ਸੁਣਿਆ।
ਹਾਂ। ਉੱਥੋਂ ਕੋਈ ਗੋਰੀ ਲਿਆਏ ਤੇ ਇੱਥੇ ਤਾਂ ਪਾ ਕੇ ਏਡੀਆਂ ਏਡੀਆਂ ਨਿੱਕਰਾਂ ਤੇ ਤੁਰੀ ਫਿਰੂਗੀ ਤੇ ਮੈਂ ਕਿੱਥੇ ਮਰੂੰਗੀ?
ਹਾਏ ਨੀ ਭੈਣ, ਸੱਚੀ ਨੀ।
ਹਾਂ। ਮੁੰਡਿਆਂ ਦਾ ਕੋਈ ਇਤਬਾਰ ਨਹੀਂ।
ਹੈਂ, ਸਹੀ ਸਹੀ ਗੱਲ ਭੈਣ, ਸਹੀ ਗੱਲ।
ਹਾਂ।
ਨੀ ਭੈਣ, ਮੈਂ ਕੀ ਕਹਿੰਨੀ ਆ, ਮੈਂ ਤਾਂ ਸੁਣਿਆ ਅੱਜ ਕੱਲ ਗੋਰੀਆਂ ਵੀ ਟੂਣਾ ਟੱਪਾ ਕਰਦੀਆਂ ਫਿਰਦੀਆਂ ਨੇ।
ਕਰਤਾ ਹੋਣਾ, ਤੇਰੀ ਗੱਲ ਸਹੀ, ਕਰਤਾ ਹੋਣਾ।
ਨੀ ਸਹੀ ਗੱਲ ਨੀ, ਨਹੀਂ ਤਾਂ ਮੁੰਡਾ ਤਾਂ ਬਹੁਤ ਸਿਆਣਾ ਸੀ ਉਹ।
ਹੂੰ।
ਏਦਾਂ ਕਿੱਦਾਂ ਮਾਪੇ ਨੂੰ ਵੀ ਨੀ ਪਤਾ ਕੁਛ।
ਇਹ ਸਭ ਪਤਾ ਹੁੰਦਾ ਮਾਪੇ ਨੂੰ, ਮਾਪੇ ਨੂੰ ਕੀ ਨਹੀਂ ਪਤਾ ਹੁੰਦਾ, ਐਵੇਂ ਉੱਤੋਂ ਉੱਤੋਂ ਕਰਦੇ। ਹੁਣ ਤੇਰਾ ਮੁੰਡਾ ਕੀ ਕਰਦਾ, ਮੇਰਾ ਮੁੰਡਾ ਕੀ ਕਰਦਾ, ਮੈਨੂੰ ਪਤਾ ਨਹੀਂ?
ਹਾਏ ਨੀ ਸੱਚੀ ਨੀ, ਮੇਰਾ ਮੁੰਡਾ ਤਾਂ ਬਾਹਰ ਖੇਡਣ ਵੀ ਜਾਵੇ ਤਾਂ ਮੈਨੂੰ ਦੱਸ ਕੇ ਜਾਂਦਾ, ਮੰਮਾ ਮੈਂ ਚੱਲਾ ਬਾਹਰ।
ਹਾਂ। ਫੇਰ ਹਾਂ, ਏਦਾਂ ਕਿੱਦਾਂ ਮਾਪੇ ਨੂੰ ਨਹੀਂ ਪਤਾ ਹੁੰਦਾ?
ਹਾਏ ਨੀ।
ਸਾਰਾ ਪਤਾ ਹੁੰਦਾ, ਐਵੇਂ ਮਚਲੇ ਹੋਏ ਹੁੰਦੇ ਆ।
ਸਹੀ ਗੱਲ ਹੈ ਭੈਣ, ਸਹੀ ਗੱਲ ਹੈ।
ਹਾਂ। ਹਾਂ।
ਅੱਜ ਕੱਲ ਦੁਨੀਆ ਮੂੰਹ ਤੇ ਕੁਝ ਹੋਰ, ਅੰਦਰੋਂ ਕੁਝ ਹੋਰ ਹੀ ਨਿਕਲਦੀ ਹੈ।
ਹਾਂ, ਮੈਂ ਤਾਈ ਤਾਂ ਮੁੰਡੇ ਆਪਣੇ ਐ ਕੱਸੇ ਹਿੱਲ ਕੇ ਵਿਖਾਣ ਜਰਾ।
ਨਹੀਂ, ਚੰਗਾ ਚੰਗਾ ਫਿਰ ਤਾਂ ਮੈਂ ਕਹਿੰਦੀ ਭੈਣ ਚੰਗਾ, ਤਾਂ ਹੀ ਚੰਗੀ ਰਹੇਂਗੀ ਕੱਲ ਨੂੰ।
ਹੂੰ। ਐਨ ਤੇ ਹੋਰ।
ਆਹੋ, ਜੇ ਮੁੰਡੇ ਆਪਣੇ ਵੱਸ ਚ ਰਹਿਣਗੇ ਨੀ, ਕੱਲ ਨੂੰ ਕੋਈ ਨੂੰਹਾਂ ਆਣੀਆਂ ਤੇਰੀਆਂ, ਕੱਲ ਨੂੰ ਕੋਈ ਟੂਣਾ ਟੱਪਾ ਕਰ ਦੂ, ਕੋਈ ਕੁੱਝ ਕਰ ਦੂ।
ਹਾਂ।
ਮੁੰਡੇ ਪਹਿਲੇ ਹੀ ਆਪਣੇ ਵੱਸ ਚ ਕੀਤੇ ਚੰਗੇ।
ਲੈ ਲੈ, ਮੈਂ ਤਾਂ ਐਨ ਐ ਕਰਦੇ ਆ ਮੁੰਡੇ ਮੇਰੇ।
ਹੂੰ। ਨੀ ਭੈਣ, ਸ਼ਹਿਰਾਂ ਚੋਂ ਨਾ ਲੈ ਕੇ ਆਈ, ਪਿੰਡਾਂ ਚੋਂ ਲੈ ਕੇ ਆਈ ਕੁੜੀਆਂ ਕੋਈ ਚੰਗੀਆਂ ਵੇਖ ਕੇ, ਚੰਗਾ ਟੱਬਰ ਦੇਖ ਕੇ ਨਾ ਪਿੰਡਾਂ ਵਾਲੀ ਲੈ ਕੇ ਆਈ। ਨੀ ਸ਼ਹਿਰਾਂ ਵਾਲਿਆਂ ਨੇ ਤਾਂ ਅੱਗ ਹੀ ਲਾਈ ਪਈ ਐ, ਮੈਂ ਕਹਿੰਦੀ ਆ।
ਹੂੰ। ਸੱਚੀ ਗੱਲ। ਪਰ ਗੱਲ ਇਹ ਵੀ ਹੈ ਨਾ, ਮੈਂ ਇਹ ਸੋਚਦੀ ਆ ਵੀ ਜੇ ਪਿੰਡ ਵਾਲੀ ਕੋਈ ਮੇਰੇ ਵਰਗੀ ਗਦੂਤ ਆ ਗਈ ਫੇਰ, ਤਬ ਵੀ ਮੇਰੇ ਵਰਗੀ ਕੋਈ ਸਿਆਣੀ ਆ ਗਈ ਤਾਂ।
ਹਾਂ। ਹਾਂ। ਹਾਂ, ਆ ਤੇ ਪਿੰਡਾਂ ਵਾਲੀ ਤਾਂ ਸਿਆਣੀਆਂ ਹੀ ਹੁੰਦੀਆਂ ਨੇ।
ਆਹੋ, ਜ਼ਿਆਦਾ ਸਿਆਣੀ ਵੀ ਨਹੀਂ ਚਾਹੀਦੀ ਮੈਨੂੰ। ਆਹੋ।
ਇਹ ਵੀ ਗੱਲ ਸਹੀ ਹੈ ਭੈਣ, ਜੇ ਜ਼ਿਆਦਾ ਸਿਆਣੀ ਆ ਗਈ ਤਾਂ ਅਸੀਂ ਕਿੱਥੇ ਜਾਣਾ?
ਹਾਂ। ਹਾਂ।
ਸਾਨੂੰ ਤੇ ਪੁੱਛਣਾ ਵੀ ਨੀ ਫੇਰ ਇਹਨਾਂ ਨੇ।
ਹੋਰ। ਹਾਂ।
ਹਾਏ ਵੇ ਭੈਣ, ਸਹੀ ਗੱਲ।
ਨਾ ਕੋਈ ਨੀ, ਮੈਂ ਬੜਾ ਮੈਂ ਖੜਕਾ ਕੇ ਐਨ ਟੰਟਣਾ ਟਨ ਫੇਰ ਲਿਆਣੀਆਂ ਨੂੰਹਾਂ। ਆਹੋ, ਇਹ ਆ ਫੋਨ ਆ ਗਿਆ। ਹਾਂ ਹਾਂ, ਨਹੀਂ ਨਹੀਂ, ਉਹਦੇ ਪਾਪੇ ਦਾ ਫੋਨ ਆ ਗਿਆ।
ਹਾਏ।
ਨਹੀਂ ਆ ਗਿਆ, ਨਹੀਂ, ਚੁੱਪ ਕਰ। ਹਾਂਜੀ, ਤੁਸੀਂ ਆ ਵੀ ਗਏ ਘਰ? ਹੈਂ, ਤੁਸੀਂ ਤਾਂ ਕਿਹਾ ਸੀ ਸ਼ਾਮੀ ਆਉਣਾ। ਹੈਂ? ਨਾ, ਜੀਤੋ ਦੀ ਸਿਹਤ ਬੜੀ ਖਰਾਬ ਹੋਈ ਸੀਗੀ।
ਭੈਣ ਮੈਂ ਤਾਂ ਚੱਕ
ਜੀਤੋ ਦੀ ਸਿਹਤ ਖਰਾਬ ਹੋਈ ਸੀ, ਮੈਂ ਉਹਦਾ ਪਤਾ ਲੈਣ ਆਈ ਆ। ਹਾਂ, ਕਿੰਨੇ ਦਿਨਾਂ ਦੀ ਵਿਚਾਰੀ ਬਿਮਾਰ ਸੀ, ਹਸਪਤਾਲ ਵੀ ਦਾਖਲ ਰਹੀ ਆ, ਤੇ ਮੇਰੇ ਤੋਂ ਜਾਇਆ ਨਹੀਂ ਗਿਆ, ਮੇਰੇ ਤੋਂ ਜਾਇਆ ਨਹੀਂ ਗਿਆ।
ਭੈਣ,
ਹਾਂ, ਮੈਂ ਕਿਹਾ ਪਤਾ ਲੈ ਜਾਵਾਂ। ਆਹੋ, ਹੁਣ ਤਾਂ ਫਰਕ ਆ। ਅੱਛਾ, ਗੱਲ ਕਰਾਵਾਂ ਭਾਜੀ ਤੇਰਾ?
ਨੀ ਭੈਣ, ਝੂਠ ਨਹੀਂ ਬੋਲਿਆ ਜਾਂਦਾ।
ਨੀ ਪਾ ਚੱਲ ਚੱਲ, ਭਾਜੀ ਤੇਰਾ ਕਰ ਲਾ ਗੱਲ।
ਆ ਆ ਸਤਿ ਸ੍ਰੀ ਅਕਾਲ ਭਾਜੀ। ਉਹ ਹਾਂਜੀ ਭਾਜੀ, ਉਹ ਮਾੜੀ ਐਸ ਟੀ ਡੀ ਹੋ ਗਈ ਸੀ ਮੇਰੇ।
ਨਹੀਂ ਨਹੀਂ ਭਾਈ, ਚੰਗੀ ਹੁਣ ਹੁਣ ਠੀਕ ਆ, ਹੁਣ ਠੀਕ ਆ ਮੈਂ, ਹੁਣ ਠੀਕ ਆ। ਉਹ ਗਲੂਕੋਜ਼ ਜੇ ਲਾਏ ਸੀ ਡਾਕਟਰ ਨੇ ਦੋ ਚਾਰ। ਹਾਂ, ਨਹੀਂ ਚਾਰ ਬਾਹਲਾ ਦਿਨ ਨਹੀਂ ਰੱਖਿਆ, ਇੱਕ ਹੀ ਦਿਨ ਰੱਖਿਆ ਸੀ, ਬਸ ਆ ਗਈ ਸੀ ਫਿਰ ਮੈਂ ਘਰੇ। ਆ ਆਹੋ ਆਹੋ ਆਹੋ, ਨੀ ਆ ਭੈਣ ਪਤਾ ਲੈਣ ਆਈ ਸੀ ਮੇਰਾ। ਹਾਂ। ਤੇ ਚੰਗਾ ਚੰਗਾ ਭਾਜੀ, ਬੋਲਿਆ ਨਹੀਂ ਜਾਂਦਾ ਜ਼ਿਆਦਾ ਮੇਰੇ ਤੋਂ ਹਾਲੇ।
ਆ ਕਰਾਈ ਮੇਰੀ ਗੱਲ।
ਹਾਂ, ਆ ਗੱਲ ਕਰ ਲਓ ਭੈਣ ਨਾਲ।
ਹਾਂਜੀ, ਹਾਂ, ਤੁਸੀਂ ਪਾਣੀ ਪੂਣੀ ਪੀਓ, ਮੈਂ ਆ ਗਈ ਬਸ। ਆਨੀ ਆ, ਬਣਾਨੀ ਆ ਮੈਂ ਚਾਹ, ਆ ਗਈ ਬਸ, ਪੰਜਾਂ ਮਿੰਟਾਂ ਚ ਆ ਗਈ। ਆ ਗਿਆ।
ਤੁਰ ਫਿੱਟੇ ਮੂੰਹ ਤੇਰਾ, ਤੂੰ ਤਾਂ ਮੈਨੂੰ ਹਸਪਤਾਲ ਪਹੁੰਚਾਤਾ ਈ।
ਨੀ ਇਹ ਚੁੱਪ ਕਰ, ਏਦਾਂ ਹੀ ਕਰੀਦਾ ਹੁੰਦਾ, ਤੈਨੂੰ ਬੜਾ ਪਤਾ ਹੈਂ।
ਹਾਏ
ਇਹਨੂੰ ਜੇ ਮੈਂ ਕਹਿੰਦੀ ਨਾ ਮੈਂ ਸਹੇਲੀ ਨੂੰ ਮਿਲਣ ਆਈ ਆ, ਇਹਨੇ ਮੈਨੂੰ ਛੱਤੀ ਸੌ ਗੱਲਾਂ, ਮੇਰੇ ਪਿੱਛੋਂ ਤੂੰ ਐ ਜਾਨੀ, ਮੇਰੇ ਪਿੱਛੋਂ ਤੂੰ ਆਹ ਕਰਦੀ, ਮੇਰੇ ਪਿੱਛੇ।
ਹਾਏ
ਬਿਮਾਰ ਦਾ ਪਤਾ ਲੈਣਾ ਹੀ, ਤੇਰੇ ਨਾਲ ਗੱਲ ਕਰਾਤੀ, ਬਸ ਗੱਲ ਖਤਮ। ਉਹ ਇਹ ਕੁਛ ਸਿੱਖ, ਮੇਰੇ ਤੋਂ ਸਿੱਖ ਲੈ ਚਲਾਕੀਆਂ।
ਹਾਏ।
ਹਾਂ, ਸਾਰੀ ਉਮਰ ਐਵੇਂ ਰਹਿ ਜਾਣਾ ਤੂੰ ਲੱਲੜ। ਚੱਲ ਹੁਣ ਆਪਣਾ ਧਿਆਨ ਰੱਖੀ, ਮੈਂ ਮਾਰੂੰਗੀ ਤੇ ਆਂਢ ਗੁਆਂਢ ਨਿਗਾਹ ਵੀ ਰੱਖਿਆ ਕਰ ਕੀ ਕੁਛ ਹੁੰਦਾ। ਹਾਂ, ਸਮਝ ਗਈ ਆਂ?
ਠੀਕ ਠੀਕ।
ਤੇਰੇ ਮਹੱਲੇ ਦੀਆਂ ਖਬਰਾਂ ਹੀ ਤੈਨੂੰ ਮੈਂ ਆ ਕੇ ਚੌਥੇ ਮਹੱਲੇ ਸੁਣਾਤੀਆਂ। ਹਾਂ, ਚੱਲ ਚੰਗਾ। ਹਾਂ, ਓਕੇ।
ਚੰਗਾ ਚੱਲੀਏ ਮੈਂ। ਚੱਲ, ਮਰੀਜ਼ ਤਾਂ ਤੂੰ ਮੈਨੂੰ ਬਣਾ ਹੀ ਦਿੱਤਾ, ਫਿਰ ਮੇਰੇ ਤੋਂ ਬਾਹਰ ਨਹੀਂ ਆਇਆ ਜਾਂਦਾ।
ਹਾਂ, ਚੱਲ ਕੋਈ ਨੀ, ਤੂੰ ਬੈਠੀ ਰਹਿ।
ਆਹੋ।
ਚ- ਚੱਲ ਠੀਕ ਆ ਫਿਰ, ਸਤਿ ਸ੍ਰੀ ਅਕਾਲ।
ਹਾਂ, ਚੱਲ ਚੰਗਾ, ਮੈਂ ਤਾਂ ਬਾਹਰ ਫਿਰ।
ਹਾਂ, ਮਾਰੀ ਕਿਤੇ ਗੇੜਾ, ਘਰੇ ਆਈ।
ਨੀ ਭੈਣ, ਬਾਹਰ ਜਾ ਕੇ ਕੀ ਕਰਾਂਗੀ? ਸੀਸੀਟੀਵੀ ਤਾਂ ਮੇਰਾ ਲੱਗਾ ਹੀ ਪਿਆ ਬਾਹਰ।
ਬਾਹਰ ਤੇਰਾ ਕਿਹੜਾ ਸੀਸੀਟੀਵੀ ਲੱਗਾ ਨੀ?
ਨਹੀਂ ਕੋਈ ਨੀ, ਕੋਈ ਤੂੰ ਤੂੰ ਜਾ, ਤੂੰ ਘਰ ਨੂੰ ਤੋਰਾ।
ਇਹ ਤੂੰ ਲਵਾਇਆ ਨਵਾਂ?
ਆਹੋ ਭੈਣ, ਆਹੋ ਲਵਾਇਆ। ਤੂੰ ਤੁਰ, ਤੇਰਾ ਘਰ ਵਾਲਾ ਨਹੀਂ ਤਾਂ।
ਆਹੋ, ਚੱਲ ਚੰਗਾ ਫਿਰ, ਆ ਜੀ ਕਿਤੇ ਮਾਰੀ ਗੇੜਾ।
ਫਿਰ ਚੱਲ। ਹਾਂ, ਆਉਂਗੀ ਆਉਂਗੀ, ਜੇ ਬੇਲ ਮਿਲੂਗੀ ਤਾਂ ਆਉਂਗੀ।
ਚੰਗਾ। ਆ ਆਹੋ।
ਹਾਂ, ਚੱਲ ਚੰਗਾ। ਨਹੀਂ ਚਤਰੋ ਹੈ, ਵੱਡੀ ਸਿਆਣੀ ਸਮਝਦੀ ਹੈ ਆਪਣੇ ਆਪ ਨੂੰ। ਇਹਨੂੰ ਭਲਾ ਇਹਨੂੰ ਕੀ ਪਤਾ, ਮੈਨੂੰ ਤਾਂ ਸਾਰੀਆਂ ਖਬਰਾਂ ਪਹਿਲਾਂ ਹੀ ਹੁੰਦੀਆਂ। ਉਹ ਮੈਨੂੰ ਤਾਂ ਹੋਣ ਤੋਂ ਪਹਿਲਾਂ ਪਤਾ ਲੱਗ ਜਾਂਦਾ ਕਿ ਕਾਂਡ ਕੀ ਹੋਣ ਲੱਗਾ ਏ ਗਲੀ 'ਚ। ਇਹਨੂੰ ਇਹ ਆਪਣੇ ਆਪ ਨੂੰ ਬਾਹਲੀ ਸਿਆਣੀ ਸਮਝਦੀ ਹੈ। ਦੱਸ, ਮੈਨੂੰ ਮਰੀਜ਼ ਬਣਾਤਾ। ਹਾਏ ਵੇ ਰੱਬਾ ਮੇਰਿਆ, ਉਹ ਮੇਰਾ ਟੋਕਾ ਵੀ ਰਹਿ ਗਿਆ। ਹਾਏ ਨੀ, ਕਿਹੋ ਜਿਹਾ ਟੋਕਾ ਲਾਇਆ ਦਫਾ ਹੋਣੀ ਨੇ। ਹਾਏ, ਸਾਰਾ ਪੱਟਣਾ ਪੈਣਾ ਦੁਬਾਰਾ।